ਪੰਜਾਬ ਦੇ ਲੋਕਾਂ ਲਈ 3 ਮਾੜੀਆਂ ਖਬਰਾਂ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ। ਤਿੰਨ ਅਜਿਹੀਆਂ ਖਬਰਾਂ ਨੇ ਜੋ ਕਿ ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ ਮਾੜੀਆਂ ਖਬਰਾਂ ਆਖੀਆਂ ਜਾ ਸਕਦੀਆਂ। ਸਭ ਤੋਂ ਪਹਿਲੀ ਵੱਡੀ ਖਬਰ ਤਾਂ ਮਾੜੀ ਇਹ ਹੈ ਕਿ ਪੰਜਾਬ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ 17 ਜ਼ਿਲ੍ਹਿਆਂ ਦੇ ਵਿੱਚ ਦਾਖਲੇ ਘਟ ਗਏ। ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਵੇਖਣ ਨੂੰ ਮਿਲ ਰਿਹਾ ਸੀ ਕਿ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਦਾਖਲੇ ਵਧ ਰਹੇ। ਕਾਂਗਰਸ ਦੀ ਸਰਕਾਰ ਵੇਲੇ ਇਹ ਰੁਝਾਨ ਸ਼ੁਰੂ ਹੋਇਆ ਸੀ ਦਾਖਲੇ ਵਧਣ ਵਾਲਾ ਤੇ ਉਹ ਲਗਾਤਾਰ ਚੱਲ ਰਿਹਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਸ ਨੂੰ ਹੋਰ ਤੇਜ਼ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਸਿੱਖਿਆ ਕ੍ਰਾਂਤੀ ਦਾ ਨਾਅਰਾ ਵੀ ਆਮ ਆਦਮੀ ਪਾਰਟੀ ਨੇ ਦਿੱਤਾ ਅਤੇ ਉਹ ਕੁਝ ਹੱਦ ਤੱਕ ਸਫਲ ਵੀ ਹੋਇਆ, ਦਾਖਲੇ ਵਧੇ ਸੀ। ਪਰ ਇਸ ਵਾਰ ਟ੍ਰਿਬਿਊਨ ਦੀ ਰਿਪੋਰਟ ਸਾਹਮਣੇ ਆਈ ਹੈ ਕਿ 17 ਜ਼ਿਲ੍ਹਿਆਂ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਦਾਖਲੇ ਘਟ ਗਏ ਨੇ ਤੇ ਇਸ ਦੇ ਲਈ ਕਾਰਵਾਈ ਵੀ ਸਰਕਾਰ ਦੇ ਵੱਲੋਂ ਕੀਤੀ ਜਾ ਸਕਦੀ ਆ। ਜਿਹੜੇ ਅਧਿਕਾਰੀ ਨੇ, ਸਿੱਖਿਆ ਦੇ ਅਧਿਕਾਰੀ, ਉਹਨਾਂ ਦੇ ਵੱਲੋਂ ਇਸ ਦੀ ਪੁਸ਼ਟੀ ਕੀਤੀ ਗਈ ਹੈ ਕਿ ਸਰਕਾਰ ਨੇ ਇਸ ਦੇ ਪਿੱਛੇ ਜਾਂਚ ਵੀ ਆਪਣੇ ਤਰੀਕੇ ਨਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਆਖਰ ਉਹ ਕਾਰਨ ਕੀ ਨੇ ਜਿਨ੍ਹਾਂ ਦੇ ਕਰਕੇ ਪੰਜਾਬ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਇਹ ਦਾਖਲੇ ਘਟੇ ਨੇ। ਜਦੋਂ ਹੁਣ ਦਾਖਲੇ ਘਟੇ ਤਾਂ ਵਿਰੋਧੀ ਪਾਰਟੀਆਂ ਨੂੰ ਵੀ ਬੋਲਣ ਦਾ ਮੌਕਾ ਮਿਲ ਗਿਆ ਹੈ। ਵਿਰੋਧੀ ਪਾਰਟੀਆਂ ਇਹ ਮੁੱਦਾ ਚੁੱਕ ਰਹੀਆਂ ਕਿ ਆਖਦੇ ਨੇ ਸਿੱਖਿਆ ਕ੍ਰਾਂਤੀ ਆਈ ਹੈ, ਤਾਂ ਫਿਰ ਪੰਜਾਬ ਦੇ 17 ਜ਼ਿਲ੍ਹਿਆਂ ਦੇ ਵਿੱਚ ਇਹ ਦਾਖਲੇ ਘਟੇ ਕਿਉਂ? ਗੱਲ ਜੇਕਰ ਅਧਿਆਪਕਾਂ ਦੀ ਕਰੀਏ ਤਾਂ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ, ਡੈਮੋਕ੍ਰੈਟਿਕ ਟੀਚਰ ਫਰੰਟ ਜਥੇਬੰਦੀ ਹੈ ਅਧਿਆਪਕਾਂ ਦੀ, ਉਹਨਾਂ ਨੇ ਦਾਅਵਾ ਕੀਤਾ ਕਿ ਟੀਚਰਾਂ ਦੇ ਕੋਲੋਂ ਸਿੱਖਿਆ ਵਾਲਾ ਕੰਮ ਤਾਂ ਲਿਆ ਨਹੀਂ ਜਾਂਦਾ, ਗੈਰ ਸਿੱਖਿਆ ਵਾਲੇ ਗੈਰ ਵਿੱਦਿਅਕ ਕੰਮਾਂ ਤੇ ਲਾਇਆ ਜਾਂਦਾ ਅਧਿਆਪਕਾਂ ਨੂੰ। ਵਾਅਦਾ ਕੀਤਾ ਸੀ ਕਿ ਇੰਜ ਬਿਲਕੁਲ ਨਹੀਂ ਕਰਾਂਗੇ, ਜੋ ਅਧਿਆਪਕ ਨੇ ਉਹ ਸਿਰਫ ਪੜ੍ਹਾਉਣ ਲਈ ਹੁੰਦੇ ਨੇ, ਇਸ ਕਰਕੇ ਉਹਨਾਂ ਤੋਂ ਸਿਰਫ ਪੜ੍ਹਾਈ ਦਾ ਹੀ ਕੰਮ ਕਰਵਾਇਆ ਜਾਏਗਾ। ਅਜੇ ਵੀ ਸੀਐਮ ਮਾਨ ਮੰਨਦੇ ਨਹੀਂ, ਉਹ ਆਖਦੇ ਅਸੀਂ ਨਹੀਂ ਕਰਾਉਂਦੇ। ਹਾਲਾਂਕਿ ਹੁੰਦਾ ਹੈ, ਟੀਚਰਸ ਦੇ ਕੋਲੋਂ ਬਹੁਤ ਦੂਜਾ ਕੰਮ ਕਰਵਾਇਆ ਜਾਂਦਾ। ਜਿਹੜੀਆਂ ਹੁਣ ਵੋਟਾਂ ਪੈ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਉਹਨਾਂ ਦੇ ਵਿੱਚ ਵੀ ਅਧਿਆਪਕਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ, ਪਰ ਭਗਵੰਤ ਮਾਨ ਨਹੀਂ ਮੰਨਦੇ। ਅਜੇ ਵੀ ਆਪਣੇ ਭਾਸ਼ਣਾਂ 'ਚ ਆਖੀ ਜਾਂਦੇ ਕਿ ਪਹਿਲੀਆਂ ਸਰਕਾਰਾਂ 70 ਸਾਲਾਂ ਦੇ ਵਿੱਚ ਅਧਿਆਪਕਾਂ ਦੇ ਕੋਲੋਂ ਹੋਰ ਹੋਰ ਕੰਮ ਲੈਂਦੀਆਂ ਸੀ, ਸਾਡੀ ਸਰਕਾਰ ਬਣੀ, ਬਦਲਾਅ ਆਇਆ, ਇਨਕਲਾਬ ਆਇਆ ਪੰਜਾਬ ਦੇ ਵਿੱਚ, ਸਿੱਖਿਆ ਕ੍ਰਾਂਤੀ ਆਈ, ਤਾਂ ਅਧਿਆਪਕ ਹੁਣ ਸਿਰਫ ਕਲਾਸਰੂਮ ਦੇ ਵਿੱਚ, ਜਮਾਤਾਂ ਦੇ ਵਿੱਚ ਪੜ੍ਹਾਉਂਦੇ ਹੀ ਨੇ, ਉਹਨਾਂ ਤੋਂ ਹੋਰ ਕੋਈ ਕੰਮ ਨਹੀਂ ਲਿਆ ਜਾਂਦਾ। ਪਰ ਅਸਲ ਦੇ ਵਿੱਚ ਅਜਿਹਾ ਨਹੀਂ ਆ, ਅਜੇ ਵੀ ਅਧਿਆਪਕਾਂ ਦੇ ਕੋਲੋਂ ਹੋਰ ਕੰਮ ਲਏ ਜਾਂਦੇ ਆ। ਅਧਿਆਪਕ ਜਥੇਬੰਦੀ ਨੇ ਤਾਂ ਦਾਅਵਾ ਇੱਥੋਂ ਤੱਕ ਕੀਤਾ ਕਿ ਅਸੀਂ ਪੜ੍ਹਾਉਣ ਲਈ ਮਾਹਿਰ ਹਾਂ, ਅਧਿਆਪਕ ਸਾਡਾ ਕੰਮ ਹੈ ਪੜ੍ਹਾਉਣਾ, ਪਰ ਸਾਡੇ ਤੋਂ ਕੰਮ ਕੀ ਲਿਆ ਜਾਂਦਾ? ਡਾਟਾ ਐਂਟਰੀ ਆਪਰੇਟਰ ਦਾ ਕੰਮ ਸਾਡੇ ਤੋਂ ਲਿਆ ਜਾਂਦਾ। ਇਸੇ ਕਰਕੇ ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਹੀ ਹੈ ਨਹੀਂ, ਉਹ ਹੋਰ ਹੋਰ ਕੰਮ ਕਰਦੇ ਫਿਰਦੇ, ਪਹਿਲਾਂ ਹੀ ਕਮੀ ਹੈ, ਜਿਹੜੇ ਹੈਗੇ ਉਹਨਾਂ ਨੂੰ ਵੀ ਹੋਰ ਕੰਮਾਂ ਤੇ ਲਾਇਆ, ਤਾਂ ਫਿਰ ਜਿਹੜੇ ਮਾਪੇ ਨੇ ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਕਿਉਂ ਪਾਉਣਗੇ?
ਇਸ ਕਰਕੇ ਅਧਿਆਪਕਾਂ ਨੇ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ, ਵਿਰੋਧੀ ਪਾਰਟੀਆਂ ਨੇ ਵੀ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ ਕਿ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਇਹ ਜੋ ਦਾਖਲੇ ਘਟੇ ਨੇ। ਹੁਣ ਸਰਕਾਰ ਕੀ ਸਿੱਟਾ ਕੱਢਦੀ ਹੈ, ਕੀ ਕਾਰਨ ਦੱਸਦੀ ਹੈ, ਉਹ ਵੀ ਬਾਅਦ ਚ ਪਤਾ ਲੱਗੇਗਾ ਜਦੋਂ ਸਰਕਾਰ ਦੇ ਵੱਲੋਂ ਆਪਣੇ ਪੱਖ ਤੋਂ ਇਸ ਦੀ ਜਾਂਚ ਚੰਗੇ ਤਰੀਕੇ ਨਾਲ, ਡੂੰਘਾਈ ਨਾਲ ਕੀਤੀ ਜਾਏਗੀ ਕਿ ਆਖਰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਘਟਣ ਦਾ ਕਾਰਨ ਕੀ ਹੈ। ਪਹਿਲੀ ਖਬਰ। ਦੂਜੀ ਮਾੜੀ ਖਬਰ ਹੈ ਮਜ਼ਦੂਰਾਂ ਦੇ ਲਈ। ਇੱਕ ਤਾਂ ਸਿੱਖਿਆ ਦੇ ਪੱਖ ਤੋਂ ਹੋ ਗਈ, ਦੂਜੀ ਮਾੜੀ ਖਬਰ ਰੁਜ਼ਗਾਰ ਦੇ ਪੱਖ ਤੋਂ ਆਈ ਹੈ। ਖਬਰ ਦੇ ਮੁਤਾਬਕ ਮਜ਼ਦੂਰਾਂ ਦੇ 9.25 ਲੱਖ ਦੇ ਕਰੀਬ ਮਜ਼ਦੂਰਾਂ ਦੇ ਪੰਜਾਬ 'ਚ ਨਰੇਗਾ ਸਕੀਮ ਦੇ ਵਿੱਚੋਂ ਨਾਂ ਕੱਟ ਦਿੱਤੇ ਗਏ ਪਿਛਲੇ 5 ਸਾਲਾਂ ਦੇ ਵਿੱਚ। ਹਰਿਆਣੇ 'ਚ ਵੀ ਕੱਟੇ, ਪਰ ਹਰਿਆਣੇ 'ਚ ਸਿਰਫ 98,000 ਮਜ਼ਦੂਰਾਂ ਦੇ ਨਾਂ ਨਰੇਗਾ ਸਕੀਮ ਦੇ ਵਿੱਚੋਂ ਕੱਢੇ ਗਏ, ਜਦਕਿ ਪੰਜਾਬ 'ਚ 9,22,000 ਤੋਂ ਵੱਧ ਮਜ਼ਦੂਰਾਂ ਦੇ ਨਾਂ ਨਰੇਗਾ ਸਕੀਮ ਦੇ ਵਿੱਚੋਂ ਕੱਢ ਦਿੱਤੇ ਗਏ ਨੇ। 2019 ਤੋਂ ਲੈ ਕੇ 21 ਤੱਕ ਕੱਢੇ ਗਏ ਸਨ ਕਾਫੀ ਨਾਮ, ਪਰ ਉਸ ਤੋਂ ਬਾਅਦ ਲੱਖਾਂ ਹੀ ਨਾਮ ਕੱਢੇ ਗਏ, 50-60 ਹਜ਼ਾਰ ਕੱਢੇ ਗਏ 19 ਤੋਂ ਲੈ ਕੇ 21 ਤੱਕ, ਪਰ ਉਸ ਤੋਂ ਬਾਅਦ 24 ਤੱਕ, 21 ਤੋਂ ਲੈ ਕੇ 24 ਤੱਕ, 2024 ਤੱਕ 8.5 ਲੱਖ ਦੇ ਕਰੀਬ ਨਾਂ ਮਜ਼ਦੂਰਾਂ ਦੇ ਨਰੇਗਾ ਸਕੀਮ ਦੇ ਵਿੱਚੋਂ ਕੱਢ ਦਿੱਤੇ ਗਏ। ਇਸ ਦੇ ਪਿੱਛੇ ਕਾਰਨ ਉਹੀ ਦੱਸਿਆ ਜਾਏਗਾ ਕਿ ਇਹ ਗਲਤ ਕਾਰਡ ਬਣੇ ਹੋਏ ਸਨ, ਇਹ ਨਰੇਗਾ ਦੇ ਸਹੀ ਨਾਮ ਨਹੀਂ ਸਨ, ਇਸ ਕਰਕੇ ਫਿਲਟਰ ਕੀਤੇ ਗਏ ਨੇ, ਇੰਨੇ ਨਾਮ ਕੱਢ ਦਿੱਤੇ ਗਏ। ਪਰ ਪੰਜਾਬ 'ਚ ਤਾਂ ਪਹਿਲਾਂ ਹੀ ਰੌਲਾ ਪਿਆ ਹੋਇਆ ਨਰੇਗਾ ਨੂੰ ਲੈ ਕੇ ਕਿ ਇੱਕ ਤਾਂ ਨਰੇਗਾ ਦੀ ਦਿਹਾੜੀ ਵਧਾਈ ਜਾਣੀ ਚਾਹੀਦੀ ਹੈ, ਇੱਕ ਜਿਹੜੇ ਨਰੇਗਾ ਦੇ ਦਿਨ ਨੇ ਕੰਮ ਦੇ, ਸਾਲ ਦੇ ਵਿੱਚ ਇੰਨੇ ਦਿਨ ਕੰਮ ਮਿਲੇਗਾ, 100 ਦਿਨ, 120 ਦਿਨ, ਉਹਨਾਂ ਨੂੰ ਵਧਾਇਆ ਜਾਵੇ, ਦਿਨ ਦੇ ਕੰਮ ਦੇ ਦਿਨ ਵਧਾਏ ਜਾਣ ਤੇ ਦਿਨ ਦੇ ਜੋ ਪੈਸੇ ਨੇ ਦਿਹਾੜੀ ਦੇ ਉਹ ਵੀ ਵਧਾਏ ਜਾਣ। ਮੰਗ ਤਾਂ ਇਹ ਕੀਤੀ ਜਾ ਰਹੀ ਸੀ ਕਿ ਹੋਰਾਂ ਨੂੰ ਵੀ ਨਰੇਗਾ ਦਾ ਕੰਮ ਮਿਲੇ, ਪਰ ਕੰਮ ਹੋ ਗਿਆ ਪੁੱਠਾ। ਪਹਿਲੇ ਵੀ ਕੱਢੇ ਜਾ ਰਹੇ ਜਿਹੜੇ ਨਰੇਗਾ 'ਚ ਕੰਮ ਕਰਦੇ ਉਹਨਾਂ ਦੇ ਨਾਂ 9.25 ਲੱਖ ਮਜ਼ਦੂਰਾਂ ਦੇ ਨਾਂ ਪਿਛਲੇ 5 ਸਾਲਾਂ ਦੇ ਵਿੱਚ ਪੰਜਾਬ 'ਚੋਂ ਕੱਟ ਦਿੱਤੇ ਗਏ। ਇਹ ਕੋਈ ਚੰਗੀ ਖਬਰ ਮਜ਼ਦੂਰਾਂ ਲਈ ਨਹੀਂ ਆਖੀ ਜਾ ਸਕਦੀ ਹੈ, ਜਿਹੜੇ ਮੰਗ ਇਹ ਕਰ ਰਹੇ ਨੇ ਕਿ ਹੋਰਾਂ ਨੂੰ ਵੀ ਕੰਮ ਮਿਲਣਾ ਚਾਹੀਦਾ, ਵੱਧ ਕੰਮ ਮਿਲਣਾ ਚਾਹੀਦਾ, ਵੱਧ ਦਿਹਾੜੀ ਮਿਲਣੀ ਚਾਹੀਦੀ ਹੈ। ਪਰ ਝਟਕਾ ਮਜ਼ਦੂਰਾਂ ਨੂੰ ਲੱਗ ਗਿਆ ਕਿ 9.25 ਲੱਖ ਨਾਂ ਮਜ਼ਦੂਰਾਂ ਦੇ ਕੱਢ ਦਿੱਤੇ ਗਏ ਨੇ ਨਰੇਗਾ ਦੀ ਸਕੀਮ ਚੋਂ। ਦੋ ਹੋ ਗਈਆਂ। ਤੀਜੀ ਮਾੜੀ ਖਬਰ ਇੱਕ ਸਰਕਾਰ ਦਾ ਫੈਸਲਾ ਹੈ, ਇਸ ਨੂੰ ਵਿੱਤੀ ਮਾੜੀ ਖਬਰ ਆਖਿਆ ਜਾ ਸਕਦਾ। ਬਠਿੰਡਾ ਦੀ ਥਰਮਲ ਕਲੋਨੀ ਦੇ 165 ਏਕੜ ਸਰਕਾਰ ਨੇ ਵੇਚਣ ਦਾ ਫੈਸਲਾ ਲੈ ਲਿਆ। ਬਠਿੰਡਾ ਦੀ ਥਰਮਲ ਕਲੋਨੀ ਦੇ 2 ਬਲਾਕ ਵੇਚਣ ਲੱਗੀ ਹੈ ਸਰਕਾਰ ਤੇ ਪਾਵਰਕਾਮ ਦੇ ਬੋਰਡ ਆਫ ਡਾਇਰੈਕਟਰਸ ਦੇ ਵੱਲੋਂ ਇਸ ਨੂੰ ਹਰੀ ਝੰਡੀ ਵੀ ਦੇ ਦਿੱਤੀ ਗਈ ਹੈ। ਟ੍ਰਿਬਿਊਨ ਦੀ ਰਿਪੋਰਟ ਸਾਹਮਣੇ ਆਈ ਹੈ। ਰਿਪੋਰਟ ਮਾੜੀ ਹੈ। ਮਾੜੀ ਇਸ ਕਰਕੇ ਹੈ ਕਿਉਂਕਿ ਜਾਇਦਾਦ ਕਦੋਂ ਵੇਚਣੀ ਪੈਂਦੀ? ਸਿੱਧੀ ਜਿਹੀ ਗੱਲ ਹੈ, ਜਾਇਦਾਦ ਕਦੋਂ ਵੇਚਣੀ ਪੈਂਦੀ? ਉਦੋਂ ਵੇਚਣੀ ਪੈਂਦੀ ਜਦੋਂ ਮਾੜੀ ਹਾਲਤ ਹੋਵੇ, ਜਦੋਂ ਪੱਲੇ ਧੇਲਾ ਨਾ ਹੋਵੇ, ਘਰ ਦੀ ਜਾਇਦਾਦ ਕੋਈ ਉਦੋਂ ਗਹਿਣੇ ਰੱਖਦਾ ਜਾਂ ਫਿਰ ਵੇਚਦਾ ਜਦੋਂ ਪੈਸੇ ਨਾ ਹੋਣ ਅਤੇ ਪੈਸਿਆਂ ਦੀ ਲੋੜ ਹੋਵੇ। ਵਿੱਤੀ ਹਾਲਤ ਪੰਜਾਬ ਦੀ ਮਾੜੀ ਹੈ, ਸਰਕਾਰ ਮੰਨੇ ਨਾ ਮੰਨੇ, ਪਰ ਸਰਕਾਰ ਦੇ ਇਹ ਕੰਮ ਦੱਸਦੇ ਕਿ ਸਰਕਾਰ ਦੇ ਕੋਲ ਪੈਸਾ ਨਹੀਂ ਹੈ, ਕਿਉਂਕਿ ਜ਼ਮੀਨੀ ਪੱਧਰ ਤੇ ਰੌਲਾ ਤਾਂ ਤਨਖਾਹ ਨੂੰ ਲੈ ਕੇ ਵੀ ਪਿਆ ਹੋਇਆ। ਡਾਕਟਰਾਂ ਨੇ ਹੁਣ ਹੜਤਾਲ ਕਰਨ ਦਾ ਐਲਾਨ ਕੀਤਾ, ਜੇਕਰ ਤਨਖਾਹਾਂ ਨਾ ਦਿੱਤੀਆਂ ਤਾਂ ਸੋਮਵਾਰ ਤੋਂ ਹੜਤਾਲ ਕਰ ਦਿਆਂਗੇ। ਬਰਨਾਲਾ ਦੇ ਵਿੱਚ ਡਾਕਟਰਾਂ ਨੇ ਇਹ ਮੰਗ ਪੱਤਰ ਵੀ ਦਿੱਤਾ ਕਿ ਸਾਡੀਆਂ ਤਨਖਾਹਾਂ ਦਿੱਤੀਆਂ ਜਾਣ। ਪੈਨਸ਼ਨਾਂ ਲੈਣ ਵਾਲੇ ਉਹ ਵੀ ਰੌਲਾ ਪਾ ਰਹੇ ਕਿ ਸਾਡੀਆਂ ਪੈਨਸ਼ਨਾਂ ਸਮੇਂ ਸਿਰ ਦਿਆ ਕਰੋ। ਤਨਖਾਹਾਂ ਹੋਰ ਜਿਹੜੇ ਮੁਲਾਜ਼ਮ ਨੇ, ਜਿਵੇਂ ਕਿ ਬੱਸਾਂ ਵਾਲੇ, ਉਹਨਾਂ ਨੇ ਜੋ ਹੜਤਾਲ ਕੀਤੀ ਸੀ ਉਸ ਦੇ ਵਿੱਚ ਮੰਗ ਇਹ ਵੀ ਸੀ ਕਿ ਸਮੇਂ ਸਿਰ ਤਨਖਾਹਾਂ ਦਿਆ ਕਰੋ ਸਾਨੂੰ। ਕਦੇ 10 ਤਰੀਕ ਲੰਘ ਜਾਂਦੀ ਹੈ, 15 ਤਰੀਕ, 20 ਤਰੀਕ, ਕਦੇ ਦੋ ਵਾਰ ਕਰਕੇ ਤਨਖਾਹਾਂ ਦਿੰਦੇ, ਪੈਸਾ ਨਹੀਂ ਹੈਗਾ ਸਰਕਾਰ ਦੇ ਕੋਲ, ਰੌਲਾ ਇਹ ਪੈਂਦਾ ਹੀ ਰਹਿੰਦਾ। ਅਤੇ ਹੁਣ ਬਠਿੰਡਾ ਦੀ ਥਰਮਲ ਕਲੋਨੀ ਦੀ 165 ਏਕੜ ਜ਼ਮੀਨ ਵੇਚਣ ਨੂੰ ਹਰੀ ਝੰਡੀ ਦੇ ਦਿੱਤੀ ਹੈ ਸਰਕਾਰ ਨੇ। ਮਤਲਬ ਵਿੱਤੀ ਹਾਲਤ ਮਾੜੀ ਹੈ, ਪੈਸੇ ਧੇਲੇ ਦਾ ਮਾਮਲਾ ਖਸਤਾ ਹਾਲ ਜਾਪ ਰਿਹਾ ਹੈ। 54,000 ਕਰੋੜ ਦਾ ਇੰਤਜ਼ਾਮ ਮੈਂ ਕਰਕੇ ਬੈਠਾ। ਵੋਟਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, 20,000 ਕਰੋੜ ਰੁਪਈਆ ਰੇਤੇ ਤੋਂ ਨਜਾਇਜ਼ ਮਾਈਨਿੰਗ ਬੰਦ ਕਰਕੇ ਪਹਿਲੇ ਹੀ ਸਾਲ, 34,000 ਕਰੋੜ ਰੁਪਈਆ ਭ੍ਰਿਸ਼ਟਾਚਾਰ ਬੰਦ ਕਰਕੇ ਪਹਿਲੇ ਹੀ ਸਾਲ, 54,000 ਕਰੋੜ ਰੁਪਈਆ ਸਿਰਫ ਇਹ ਪਾਸੇ ਵਾਲਾ ਬਿਨਾਂ ਕਮਾਈ ਤੋਂ ਹੀ 54,000 ਕਰੋੜ ਰੁਪਈਆ ਸਾਡੇ ਕੋਲ ਵੱਟ ਤੇ ਹੀ ਪਿਆ। ਅਰਵਿੰਦ ਕੇਜਰੀਵਾਲ ਨੇ ਇਹ ਭਾਸ਼ਾ ਵਰਤੀ ਸੀ ਵੋਟਾਂ ਤੋਂ ਪਹਿਲਾਂ, ਪਰ ਹੁਣ 4 ਸਾਲ ਲੰਘ ਚੱਲੇ ਨੇ ਅਤੇ ਅਜੇ ਵੀ ਸਰਕਾਰ ਨੂੰ ਸਰਕਾਰੀ ਜਾਇਦਾਦਾਂ, ਜ਼ਮੀਨਾਂ ਵੇਚਣੀਆਂ ਪੈ ਰਹੀਆਂ ਨੇ। ਮੋਹਾਲੀ ਦੇ ਵਿੱਚ 5100 ਏਕੜ ਜ਼ਮੀਨ ਵੀ ਸਰਕਾਰ ਐਕਵਾਇਰ ਕਰ ਰਹੀ ਹੈ, ਉੱਥੇ ਪਲਾਟ ਕੱਟ ਕੇ ਵੇਚੇਗੀ ਸਰਕਾਰ, ਨਵੇਂ ਸੈਕਟਰ ਬਣਾਵੇਗੀ, ਟਾਊਨਸ਼ਿਪ ਬਣਾਵੇਗੀ, ਕਲੋਨੀਆਂ ਕੱਟੇਗੀ ਜਿਸ ਨੂੰ ਕਹਿ ਸਕਦੇ ਹਾਂ। ਮਤਲਬ ਪੈਸੇ ਇਕੱਠੇ ਕਰਨ ਦੀਆਂ ਕੋਸ਼ਿਸ਼ਾਂ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ। ਲੈਂਡ ਪੂਲਿੰਗ ਨੀਤੀ ਲਿਆਂਦੀ ਸੀ ਪੈਸੇ ਇਕੱਠੇ ਕਰਨ ਲਈ, ਲੋਕਾਂ ਨੇ ਵਿਰੋਧ ਕੀਤਾ, ਵਾਪਸ ਲੈਣਾ ਪੈ ਗਿਆ, ਪਰ ਹੁਣ ਪੈਸਿਆਂ ਲਈ ਹੋਰ ਹੀਲੇ ਵੀ ਸਰਕਾਰ ਦੇ ਵੱਲੋਂ ਵਰਤੇ ਜਾ ਰਹੇ ਨੇ। ਤਿੰਨ ਖਬਰਾਂ ਸਨ ਜੋ ਕਿ ਪੰਜਾਬੀਆਂ ਦੇ ਲਈ ਮਾੜੀਆਂ ਖਬਰਾਂ ਆਖੀਆਂ ਜਾ ਸਕਦੀਆਂ ਨੇ। ਇਹਨਾਂ ਖਬਰਾਂ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ।